ਤੇ ਹੁਣ Haryana 'ਚ ਆ ਗਈ ਹੈ ਚੋਣ, ਬਕਾਇਦਾ ਐਲਾਨ ਹੋ ਗਿਆ ਵਿਧਾਨ ਸਭਾ ਦਾ। ਕੀ ਦੇਖਦੇ ਹੋ? ਅਕਸਰ ਕਿਹਾ ਜਾਂਦਾ ਕਿ ਕਿਸਾਨ ਜਿਹੜੇ ਹੈਗੇ ਆ ਇਦਾਂ ਦੇ ਮੁੱਦਿਆਂ ਨੂੰ ਲੈ ਕੇ ਵੋਟ ਦੀ ਚੋਟ ਕਰਦੇ ਆ, Haryana ਬਾਰੇ ਕਿਵੇਂ ਦੇਖਦੇ ਹੋ?
ਲੋਕਾਂ ਨੇ ਸਾਡੇ ਤੇ ਜਿਸ ਬਰਬਰਤਾ ਦੇ ਨਾਲ ਜ਼ੁਲਮ ਹੋਇਆ, ਲੋਕਾਂ ਨੇ ਸ਼ਾਂਤੀ ਦੇ ਨਾਲ ਉਹਦਾ ਜਵਾਬ ਦਿੱਤਾ।
ਜੀ।
ਉਹਦਾ ਰਿਜ਼ਲਟ ਹੋਇਆ ਕਿ ਪਬਲਿਕ ਨੇ ਚੋਣਾਂ ਦੇ ਸਮੇਂ 'ਚ ਆ ਕੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਜੀ ਜਾਂ ਉਹਨਾਂ ਦੇ ਸਾਥੀ ਇਹ ਢੋਲ ਕੁੱਟਦੇ ਸੀਗੇ ਕਿ ਅਬ ਕੀ ਬਾਰ ਚਾਰ ਸੌ ਪਾਰ, ਉਹ ਚਾਰ ਸੌ ਪਾਰ ਕਰਦੇ ਕਰਦੇ ਉਹ ਅਟਕ ਗਏ ਲਗਭਗ ਦੋ ਸੌ ਚਾਲੀਆਂ ਤੇ। ਉਹਨਾਂ ਨੇ ਸਾਨੂੰ ਜ਼ਖਮ ਕੀਤੇ ਨੇ। ਜੇ ਉਹੀ ਇਨਵੈਸਟੀਗੇਸ਼ਨ ਕਰਨਗੇ ਜਿਨ੍ਹਾਂ ਦੀ ਥਾਂ ਥਾਂ ਦੇ ਉੱਤੇ ਸ਼ੈਲਟਰ ਕੀਤਾ ਸਰਕਾਰ ਨੇ, ਉਹਨਾਂ ਦੀ ਉਹੀ ਇਨਵੈਸਟੀਗੇਸ਼ਨ ਕਰਨ ਤਾਂ ਕੀ ਇਨਵੈਸਟੀਗੇਸ਼ਨ ਦੇ ਦੌਰਾਨ ਲੋਕਾਂ ਨੂੰ ਇਨਸਾਫ ਮਿਲੇਗਾ?
ਹੂੰ
ਨਹੀਂ ਮਿਲੇਗਾ। ਤੇ ਬਹੁਤ ਵਧੀਆ ਫੈਸਲਾ ਲਿਆ ਮਾਨਯੋਗ High Court ਨੇ, ਸਾਨੂੰ ਦਿੱਲੀ ਜਾਣਾ ਅਲਾਉ ਕਰਨਗੇ ਤਾਂ ਉਸ ਟਾਈਮ ਦੇ ਉੱਤੇ ਸਾਡੇ ਆਮ ਰਾਹਗੀਰਾਂ ਨੂੰ, ਸਾਡੇ ਵਪਾਰੀਆਂ ਨੂੰ, ਸਾਡੇ ਇੰਡਸਟਰੀਲਿਸਟ ਵੀਰਾਂ ਨੂੰ ਹੁਣ ਲੋੜ ਆ Haryana ਗਵਰਨਮੈਂਟ ਦੇ ਖਿਲਾਫ ਇੱਕ ਵੱਡਾ ਪ੍ਰੋਟੈਸਟ ਕਰਨ ਦੀ ਹੈ। ਉਹ ਸਾਡਾ ਕਿਸਾਨ ਕਰਜ਼ੇ ਨਾਲ ਵਿੰਨਿਆ ਹੋਇਆ ਖੁਦਕੁਸ਼ੀਆਂ ਕਰ ਰਿਹਾ। ਸੱਤ ਲੱਖ ਦੀ ਗਿਣਤੀ ਕੋਈ ਥੋੜੀ ਨਹੀਂ ਹੁੰਦੀ, ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰ ਚੁੱਕਿਆ ਹੈ। ਦੋ ਹਜ਼ਾਰ ਪੈਂਤੀ ਤੱਕ, ਚਾਲੀ ਤੱਕ ਜਾਂਦਾ ਜਾਂਦਾ ਸਾਡਾ ਕਿਸਾਨ ਜਿਹੜਾ ਦੋ ਏਕੜ ਦਾ ਮਾਲਕ ਹੈ, ਜਿਹੜਾ ਤਿੰਨ ਏਕੜ ਦਾ ਮਾਲਕ ਹੈ, ਜਿਹੜਾ ਚਾਰ ਏਕੜ ਦਾ ਮਾਲਕ ਹੈ, ਇਹ ਵੀ ਰਿਪੋਰਟਾਂ ਆ ਰਹੀਆਂ ਨੇ ਕਿ ਉਹ ਜ਼ਮੀਨ ਤੋਂ ਹੱਥ ਧੋ ਬੈਠੇਗਾ।
Haryana ਸਰਕਾਰ ਨੇ Election ਤੋਂ ਪਹਿਲਾਂ ਐਮਐਸਪੀ ਦੇ ਮੁੱਦੇ ਦੀ ਗੱਲ ਕੀਤੀ, ਉਹਨਾਂ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ, ਅਸੀਂ ਤਾਂ ਚੌਵੀ ਫਸਲਾਂ ਤੇ ਐਮਐਸਪੀ ਦੇਤੀ ਹੈ।
ਆਪੋਜੀਸ਼ਨ ਕੁਰਲਾ ਰਿਹਾ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ, ਉਹਦੇ ਤੇ ਕਿਉਂ ਚੁੱਪ ਧਾਈ ਬੈਠੇ ਨੇ?
ਜੀ।
ਪਹਿਲੀ ਗੱਲ ਹੈ। ਸੋ ਇਹਦੇ ਤੋਂ ਸਿੱਧ ਹੁੰਦਾ ਕਿ ਇਹ ਇੱਕ ਫਰਾਡ ਹੈ, ਹਰਿਆਣੇ ਦੇ ਲੋਕਾਂ ਨਾਲ ਇੱਕ ਧੋਖਾ ਹੈ ਕਿ ਹਰਿਆਣੇ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਨੇ ਵੀ ਜੇ ਇਹ ਜਿਹੀਆਂ ਚੌਦਾਂ ਖਰੀਦੀਆਂ, ਜੇ ਉਹੋ ਜਿਹੀਆਂ ਹੀ ਨੌ ਖਰੀਦੀਆਂ ਜਾਣੀਆਂ ਤਾਂ ਫਿਰ ਤਾਂ ਕਲੀਅਰ ਹੈ, ਸਪਸ਼ਟ ਨਜ਼ਰ ਆ ਰਿਹਾ ਹੈ।
ਆਮੋ ਸਾਹਮਣੇ ਪ੍ਰੋਗਰਾਮ ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਹਨ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ ਦੇ ਪ੍ਰਧਾਨ Jagjit Singh Dallewal, ਜਿਨ੍ਹਾਂ ਨੇ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਕੇਂਦਰ ਦੀ ਸਰਕਾਰ ਨੂੰ ਝੁਕਾਇਆ ਤੇ ਹੁਣ ਸ਼ੰਭੂ ਤੇ ਖਨੌਰੀ ਦੇ ਬਾਰਡਰ ਤੇ ਉਹ ਸੁਨੇਹਾ ਦੇ ਰਿਹਾ ਹੈ ਜਿਹੜਾ ਪੂਰੇ ਦੇਸ਼ 'ਚ ਸੁਨੇਹਾ ਦੇ ਰਿਹਾ ਹੈ ਕਿ ਕਿਸਾਨਾਂ ਨੂੰ ਇਸ ਕਦਰ ਤਾਕਤ ਦੇ ਨਾਲ ਝੁਕਾਇਆ ਨਹੀਂ ਜਾ ਸਕਦਾ ਤੇ ਜਦ ਤੱਕ ਆਪਣੇ ਮੰਗਾਂ ਦੀ ਪੂਰਤੀ ਨਹੀਂ ਕਰਨਗੇ ਕਿਸਾਨ ਆਪਣਾ ਅੰਦੋਲਨ ਆਪਣੇ ਮੋਰਚੇ ਤੋਂ ਪਿੱਛੇ ਨਹੀਂ ਹਟਣਗੇ। ਸਰਕਾਰਾਂ ਝੁਕਣਗੀਆਂ, ਕਿਸਾਨ ਨਹੀਂ ਝੁਕੇਗਾ। ਇਹਨਾਂ ਮੁੱਦਿਆਂ ਤੇ ਆਉਣ ਲਈ ਪੈਨਲ ਤੇ ਆਪਾਂ ਡੱਲੇਵਾਲ ਜੀ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਲੈਂਦੇ ਹਾਂ ਇਹਨਾਂ ਤੋਂ ਸਵਾਲ। ਡੱਲੇਵਾਲ ਸਾਹਿਬ, ਬਹੁਤ ਬਹੁਤ ਜੀ ਆਇਆਂ ਨੂੰ ਸਵਾਗਤ ਹੈ ਮੇਰੀ ਟੀਮ ਵੱਲੋਂ, ਮੇਰੇ ਦਰਸ਼ਕਾਂ ਵੱਲੋਂ।
ਮਿਹਰਬਾਨੀ ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਆਪਦੀ ਆਪਦੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ। ਡੱਲੇਵਾਲ ਜੀ, ਬਦਲੀਆਂ ਹੋਈਆਂ ਪ੍ਰਸਥਿਤੀਆਂ ਮੁਤਾਬਕ ਮੈਂ ਪਹਿਲਾ ਸਵਾਲ ਜਿਹੜਾ ਲੈਣ ਲੱਗਿਆ, ਜਦੋਂ ਆਪਾਂ ਗੱਲ ਕਰ ਰਹੇ ਹਾਂ Haryana, ਜਿਸ ਨੇ kisan andolan ਦਾ, ਸਰਕਾਰ ਦੀ ਗੱਲ ਕਰਦਾ ਮੈਂ, ਬਹੁਤ ਵੱਡਾ ਨੁਕਸਾਨ ਕੀਤਾ, ਲਗਾਤਾਰ ਜਿਹੜਾ ਰੁਕਾਵਟਾਂ ਖੜੀਆਂ ਕੀਤੀਆਂ, ਸ਼ਹਾਦਤਾਂ ਦੇਣੀਆਂ ਪਈਆਂ ਕਿਸਾਨਾਂ ਨੂੰ, ਤੇ ਹੁਣ Haryana 'ਚ ਆ ਗਈ ਹੈ ਚੋਣ, ਬਕਾਇਦਾ ਐਲਾਨ ਹੋ ਗਿਆ ਵਿਧਾਨ ਸਭਾ ਦਾ। ਕੀ ਦੇਖਦੇ ਹੋ? ਅਕਸਰ ਕਿਹਾ ਜਾਂਦਾ ਕਿ ਕਿਸਾਨ ਜਿਹੜੇ ਹੈਗੇ ਆ ਇਦਾਂ ਦੇ ਮੁੱਦਿਆਂ ਨੂੰ ਲੈ ਕੇ ਵੋਟ ਦੀ ਚੋਟ ਕਰਦੇ ਆ, Haryana ਬਾਰੇ ਕਿਵੇਂ ਦੇਖਦੇ ਹੋ? ਕਿਉਂਕਿ Haryana ਦੀ ਸਰਕਾਰ ਨੇ ਵੀ ਘੱਟ ਨਹੀਂ ਕਰੀ ਕਿਸਾਨਾਂ ਦੇ ਨਾਲ।
ਦੇਖੋ, ਗੱਲ ਇਹ ਹੈ ਸਿੱਧੂ ਸਾਹਿਬ, ਸਵਾਲ ਇਹ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਕਿ ਸਾਡਾ ਰਾਜਨੀਤਿਕ ਤੌਰ ਤੇ ਕਿਸੇ ਦਾ ਨੁਕਸਾਨ ਕਰਨਾ ਜਾਂ ਕਿਸੇ ਨੂੰ ਫਾਇਦਾ ਪਹੁੰਚਾਉਣਾ ਸਾਡਾ ਕੋਈ ਏਜੰਡਾ ਨਹੀਂ। ਸਾਡਾ ਏਜੰਡਾ ਹੈ ਕਿ ਕਿਸਾਨਾਂ ਦੇ ਮੁੱਦੇ, ਕਿਸਾਨਾਂ ਦੇ ਮਸਲੇ ਜਿਹੜੇ ਵੱਖ-ਵੱਖ ਸਮੇਂ ਤੇ ਸਰਕਾਰ ਨੇ ਸਾਡੇ ਨਾਲ ਕਮਿਟਮੈਂਟਸ ਕੀਤੀਆਂ, ਉਹ ਸਰਕਾਰ ਦੇ ਧਿਆਨ 'ਚ ਦਿਵਾਉਣਾ ਸੀਗਾ।
ਜੀ ਜੀ।
ਸਰਕਾਰ ਨੇ ਇਹ, ਮੇਰਾ ਖਿਆਲ ਹੈ ਕੋਈ ਦੁਨੀਆ ਦਾ ਇੱਕ ਵੀ ਆਦਮੀ ਇਹ ਜਿਹਾ ਨਹੀਂ ਰਿਹਾ ਹੋਣਾ ਜਿਹਨੂੰ ਉਹਨਾਂ ਦਿਨਾਂ ਦੇ ਵਿੱਚ ਤੇਰਾਂ ਤੋਂ ਲੈ ਕੇ ਤੇ ਇੱਕੀ ਫਰਵਰੀ ਤੱਕ ਜੋ ਘਟਨਾ ਵਾਪਰੀਆਂ, ਸਾਡਾ ਇੱਕ ਨੌਜਵਾਨ ਸ਼ਹੀਦ ਕਰਤਾ, ਸਾਡੇ ਪੰਜਾਂ ਦੀ ਆਈਸਾਈਟ ਚਲੀ ਗਈ, ਸਾਡੇ ਚਾਰ ਸੌ ਤੇਤੀ ਜ਼ਖਮੀ ਹੋ ਗਏ, ਲਗਭਗ ਪੈਂਤੀ ਤੋਂ ਚਾਲੀ ਦੇ ਕਰੀਬ ਇਹਨਾਂ ਨੇ ਵਹੀਕਲ ਵੀ ਭੰਨੇ। ਈਵਨ ਮੈਂ ਇਹ ਵੀ ਕਹਾਂ ਕਿ ਮੈਡੀਕਲ ਏਡ ਦੇਣ ਵਾਲੇ ਜਿਹੜੇ ਡਾਕਟਰ ਹੁੰਦੇ ਨੇ ਨਾ ਜੀ, ਯਾਦ ਨੋਟ ਕਰਿਓ, ਜਿਹੜੀ ਉਹਨਾਂ ਦੇ ਵਾਈਟ ਉੱਪਰ ਕਮੀਜ਼ ਪਾਈ ਹੁੰਦੀ ਹੈ, ਕੋਟ ਪਾਇਆ ਹੁੰਦਾ ਡਾਕਟਰਾਂ ਦੇ, ਉਹਦਾ ਮਤਲਬ ਹੀ ਇਹ ਹੁੰਦਾ ਹੈ ਕਿ ਉਹ ਕਿਸੇ ਵੀ ਜੰਗ ਦੇ ਮੈਦਾਨ 'ਚ ਵੀ ਚਲੇ ਜਾਂਦੇ ਨੇ ਤੇ ਉਹ ਇੱਕ ਮੈਸੇਜ ਦਿੰਦੇ ਹੁੰਦੇ ਨੇ ਕਿ ਭਾਈ ਸਾਡਾ ਤੁਹਾਡੀ ਲੜਾਈ ਨਾਲ ਕੋਈ ਮਤਲਬ ਨਹੀਂਗਾ, ਸਾਡਾ ਤਾਂ ਪਰਪਸ ਕੇਵਲ ਕੇਵਲ ਜ਼ਖਮੀ ਸੰਭਾਲਣਾ ਹੈ
ਜੀ।
ਔਰ ਉਹਨਾਂ ਨੇ ਉਹ ਵੀ ਨਹੀਂ ਬਖਸ਼ੇ, ਤੇ ਇੱਕ ਵੈਨ ਵੀ ਤੋੜੀ ਹੈ, ਇੱਕ ਮੁੰਡੇ ਦਾ ਹੱਥ ਤੋੜਿਆ, ਉਹਨਾਂ ਦੀ ਮੈਡੀਸਨ ਖੰਡਾਈ ਹੈ, ਕਾਫੀ ਮਤਲਬ ਕੁਝ ਹੋਇਆ
ਜੀ।
ਹੁਣ ਸਵਾਲ ਇਹ ਹੈ ਕਿ ਪਿੱਛੇ ਲੋਕਾਂ ਨੇ ਸਾਡੇ ਤੇ ਜਿਸ ਬਰਬਰਤਾ ਦੇ ਨਾਲ ਜ਼ੁਲਮ ਹੋਇਆ, ਲੋਕਾਂ ਨੇ ਸ਼ਾਂਤੀ ਦੇ ਨਾਲ ਉਹਦਾ ਜਵਾਬ ਦਿੱਤਾ ਉਹਦਾ ਰਿਜ਼ਲਟ ਹੋਇਆ ਕਿ ਪਬਲਿਕ ਨੇ ਚੋਣਾਂ ਦੇ ਸਮੇਂ 'ਚ ਆ ਕੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਜੀ ਜਾਂ ਉਹਨਾਂ ਦੇ ਸਾਥੀ ਇਹ ਢੋਲ ਕੁੱਟਦੇ ਸੀਗੇ ਕਿ ਅਬ ਕੀ ਬਾਰ ਚਾਰ ਸੌ ਪਾਰ, ਉਹ ਚਾਰ ਸੌ ਪਾਰ ਕਰਦੇ ਕਰਦੇ ਉਹ ਅਟਕ ਗਏ ਲਗਭਗ ਦੋ ਸੌ ਚਾਲੀਆਂ ਤੇ।
ਜੀ।
ਹੁਣ ਦੋ ਸੌ ਚਾਲੀਆਂ ਤੇ ਅਟਕ ਗਏ। ਇਹ ਸਾਡਾ ਕੋਈ ਪਰਪਸ ਨਹੀਂਗਾ ਵੋਟ ਦੀ ਚੋਟ ਕਰਨ ਦਾ, ਲੇਕਿਨ ਇਹ ਜ਼ਰੂਰ ਹੈ ਕਿ ਉਸ ਤਸ਼ੱਦਦ ਨੂੰ ਲੋਕਾਂ ਨੇ ਦੇਖਿਆ, ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ ਔਰ ਬਰਦਾਸ਼ਤ ਨਾ ਕਰਨ ਕਰਕੇ ਲੋਕਾਂ ਨੇ ਇਹਨਾਂ ਨੂੰ ਉਹ ਸਜ਼ਾ ਦੇਣ ਦਾ ਕੰਮ ਕੀਤਾ। ਹੁਣ ਆ ਗਈ ਤੁਸੀਂ ਗੱਲ ਕੀਤੀ Haryana ਦੀ।
ਬਿਲਕੁਲ।
ਇਹਨਾਂ ਨੂੰ ਹਰਿਆਣੇ ਦੇ ਅੰਦਰ ਵੀ ਲੋਕਾਂ ਨੇ ਆ ਜਿਹੜਾ ਹੁਣ ਆਪਣਾ ਲੋਕ ਸਭਾ ਦਾ ਚੁਣਾਵ ਹੋਇਆ, ਪਿਛਲੀ ਵਾਰੀ ਸਾਰੀਆਂ ਦਸ ਦੀਆਂ ਦਸ ਸੀਟਾਂ ਭਾਜਪਾ ਕੋਲ ਸੀਗੀਆਂ, ਐਤਕੀ ਪੰਜਾਂ ਦਾ ਲਾਸ ਤੋਂ ਝੱਲਣਾ ਪਿਆ ਹੈ।
ਇਸੇ ਤਰੀਕੇ ਦੇ ਨਾਲ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਧੱਕੇਸ਼ਾਹੀ ਹਰਿਆਣੇ ਦੀ ਗਵਰਨਮੈਂਟ ਕਰ ਰਹੀ ਹੈ ਲੋਕਾਂ ਨਾਲ, ਕਿ ਚਾਹੀਦਾ ਤਾਂ ਇਹ ਸੀਗਾ ਕਿ ਲੋਕਾਂ ਤੋਂ ਵੋਟ ਲੈਣੀ ਹੈ, ਵੋਟ ਲੈਣੀ ਹੈ, ਲੋਕਾਂ ਦਾ ਦਿਲ ਜਿੱਤਣਾ ਚਾਹੀਦਾ ਸੀ, ਲੋਕਾਂ ਦੇ ਜ਼ਖਮਾਂ ਤੇ ਮਲਮ ਲਾਉਣੀ ਚਾਹੀਦੀ ਸੀ, ਪਰ ਇਹਨਾਂ ਨੇ ਜ਼ਖਮਾਂ ਤੇ ਮਲਮ ਲਾਉਣ ਦੀ ਬਜਾਏ ਲੂਣ ਛਿੜਕਣ ਦਾ ਕੰਮ ਕੀਤਾ।
ਹੂੰ ਜੀ।
ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਡਾ ਸਾਡੇ ਸ਼ੁਭਕਰਨ ਦੇ ਇਨਸਾਫ ਦੇ ਲਈ ਇੱਕ ਮਾਨਯੋਗ High Court ਨੇ ਕਮੇਟੀ ਬਣਾਤੀ ਰਿਟਾਇਰ ਜੱਜ ਦੀ ਅਗਵਾਈ 'ਚ।
ਜੀ।
ਤਾਂ Haryana ਗਵਰਨਮੈਂਟ ਆਪਦੇ ਅਫਸਰਾਂ ਨੂੰ ਸ਼ੈਲਟਰ ਦੇਣ ਵਾਸਤੇ ਸੁਪਰੀਮ ਕੋਰਟ ਚਲਿਆ ਗਿਆ। ਸੁਪਰੀਮ ਕੋਰਟ ਜਾ ਕੇ ਕਹਿੰਦੇ ਨੇ ਕਿ ਜੇਕਰ ਇਹ ਇਨਵੈਸਟੀਗੇਸ਼ਨ ਹੋਏਗੀ, ਰਿਟਾਇਰ ਜੱਜ ਦੀ ਅਗਵਾਈ 'ਚ ਇਨਵੈਸਟੀਗੇਸ਼ਨ ਹੋਏਗੀ, ਤਾਂ ਸਾਡੇ ਅਫਸਰਾਂ ਦਾ ਮੋਰਲ ਡਾਊਨ ਹੋਏਗਾ ਤੇ ਭਵਿੱਖ ਦੇ ਵਿੱਚ ਕੋਈ ਵੀ ਗੋਲੀ ਚਲਾਉਣ ਤੋਂ ਹਿਚਕਚਾਏਗਾ।
ਜੀ।
ਇਹ ਕਿਹਾ। ਹੁਣ ਉਸ ਤੋਂ ਅਗਲੀ ਗੱਲ, ਉਸ ਤੋਂ ਅਗਲਾ ਨੂਨ ਛਿੜਕਣ ਵਾਲਾ ਕੀ ਕੀਤਾ ਕੰਮ ਇਹਨਾਂ ਨੇ? ਬਣਦਾ ਇਹ ਸੀ ਕਿ ਜਿਨ੍ਹਾਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਕਿਸਾਨ ਸ਼ਹੀਦ ਕੀਤਾ, ਜਿਨ੍ਹਾਂ ਨੇ ਸਾਡੇ ਮਸ਼ੀਨਰੀ ਤੋੜੀ, ਉਹਦੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦੇ। ਇਹ ਸੀ ਲੋਕਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਵਾਲੀ ਗੱਲ।
ਹੂੰ
ਲੇਕਿਨ ਹੋਇਆ ਕੀ, ਇਹਦੇ ਬਿਲਕੁਲ ਉਲਟ ਜਾ ਕੇ ਉਹਨਾਂ ਛੇ ਅਧਿਕਾਰੀਆਂ ਦੇ ਨਾਮ ਰਾਸ਼ਟਰਪਤੀ ਅਵਾਰਡ ਦੇ ਲਈ ਇਹਨਾਂ ਨੇ ਸਿਲੈਕਟ ਕਰਤੇ। ਉਹਨਾਂ ਦੀ ਰਿਕਮੈਂਡੇਸ਼ਨ ਭੇਜ ਦਿੱਤੀ ਕਿ ਇਹਨਾਂ ਨੇ ਕਿਸਾਨਾਂ ਨੂੰ ਰੋਕਿਆ, ਬਹੁਤ ਵੱਡਾ ਬਹਾਦਰੀ ਦਾ ਕੰਮ ਕੀਤਾ, ਇਹਨਾਂ ਨੂੰ ਬਹਾਦਰੀ ਦੇ ਅਵਾਰਡ ਮਿਲਣੇ ਚਾਹੀਦੇ ਨੇ। ਮਾਨਯੋਗ ਰਾਸ਼ਟਰਪਤੀ ਜੀ ਤੋਂ ਅਵਾਰਡ ਦੇਣ ਲਈ ਉਹਨਾਂ ਦੇ ਨਾਮ ਇਹਨਾਂ ਨੇ ਸਿਲੈਕਟ ਕੀਤੇ।
ਜੀ।
ਇਹ ਲੋਕ ਹਰਿਆਣੇ ਦੇ ਲੋਕ ਦੇਖ ਰਹੇ ਨੇ। ਅੱਛਾ, ਉਹਦੀ ਇਨਵੈਸਟੀਗੇਸ਼ਨ ਦੇਸ਼ ਸਾਰਾ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਸਾਨੂੰ ਮਾਰਿਆ ਹੈ, ਜਿਨ੍ਹਾਂ ਨੇ ਸਾਨੂੰ ਜ਼ਖਮ ਕੀਤੇ ਨੇ, ਜੇ ਉਹੀ ਇਨਵੈਸਟੀਗੇਸ਼ਨ ਕਰਨਗੇ ਜਿਨ੍ਹਾਂ ਦੀ ਥਾਂ ਥਾਂ ਦੇ ਉੱਤੇ ਸ਼ੈਲਟਰ ਕੀਤਾ ਸਰਕਾਰ ਨੇ, ਉਹਨਾਂ ਦੀ ਉਹੀ ਇਨਵੈਸਟੀਗੇਸ਼ਨ ਕਰਨ, ਤਾਂ ਕੀ ਇਨਵੈਸਟੀਗੇਸ਼ਨ ਦੇ ਦੌਰਾਨ ਲੋਕਾਂ ਨੂੰ ਇਨਸਾਫ ਮਿਲੇਗਾ?
ਹੂੰ ਹੂੰ
ਨਹੀਂ ਮਿਲੇਗਾ। ਇਹ ਹਰਿਆਣੇ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਨੇ, ਚੰਗੀ ਤਰ੍ਹਾਂ ਪਹਿਚਾਣਦੇ ਨੇ। ਮੈਨੂੰ ਨਹੀਂ ਲੱਗਦਾਗਾ ਕਿ ਹਰਿਆਣੇ ਦੇ ਲੋਕ ਇਹਨਾਂ ਗੱਲਾਂ ਨੂੰ ਭੁੱਲਣਗੇ। ਇਹਦੀ ਸਜ਼ਾ ਹਰਿਆਣੇ ਦੇ ਵਿੱਚ ਵੀ ਇਹਨਾਂ ਨੂੰ ਭੁਗਤਣੀ ਪਏਗੀ।
ਡੱਲੇਵਾਲ ਸਾਹਿਬ, ਬਿਲਕੁਲ ਜਿਹੜਾ ਹਰਿਆਣਾ ਦੇ ਲੋਕ ਜਿਹੜਾ ਫੈਸਲਾ ਕਰਨਗੇ, ਸਹੀ ਫਰਮਾ ਰਹੇ ਹੋ, ਪਰ ਜੋ ਜਿਸ ਤਰੀਕੇ ਨਾਲ Haryana ਸਰਕਾਰ ਵੱਲੋਂ ਇੱਕ ਮੈਸੇਜ ਦਾ ਤੁਸੀਂ ਅਜੇ ਜ਼ਿਕਰ ਨਹੀਂ ਕੀਤਾ, ਮੈਂ ਉਸ ਤੇ ਸਵਾਲ ਲੈਣਾ ਚਾਹੁੰਦਾ ਹਾਂ। ਲਗਾਤਾਰ kisan andolan ਨੂੰ ਬਦਨਾਮ ਕਰਨ ਲਈ ਕਿਹਾ ਗਿਆ ਕਿ ਬਹੁਤ ਵੱਡੇ ਕਾਰੋਬਾਰੀਆਂ ਦੇ ਨੁਕਸਾਨ ਹੋ ਗਏ, ਅੰਬਾਲੇ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ, ਰਾਜਪੁਰਾ ਦੀ, ਪਟਿਆਲਾ ਦੀ, ਕਿ ਜੀ ਇਹਨਾਂ ਨੇ ਰਸਤੇ ਰੋਕੇ ਵੇ ਹੈ। ਅਦਾਲਤਾਂ 'ਚ ਗਏ, ਅਦਾਲਤਾਂ 'ਚ ਵੀ ਜਾ ਕੇ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਕਿਸਾਨ ਹੈ ਜਿਹੜੇ ਰਸਤੇ ਰੋਕੀ ਬੈਠੇ ਹੈ। ਕੀ ਕਹੋਗੇ ਇਸ ਮੁੱਦੇ ਤੇ? ਤੁਹਾਡਾ ਜਵਾਬ ਪਹਿਲਾਂ ਵੀ ਆਇਆ, ਪਰ ਦਰਸ਼ਕ ਜਾਣਨਾ ਚਾਹੁੰਦੇ ਹੈ ਕਿਉਂਕਿ ਮਾਮਲਾ ਅਦਾਲਤ ਦੇ ਰਾਹੀਂ ਤੁਹਾਡੇ ਤੇ ਚਿੱਕੜ ਸੁੱਟਣ ਦੀ ਸਰਕਾਰ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਗਈ।
ਦੇਖੋ, ਸਵਾਲ ਇਹ ਹੈ, ਇਹ ਬੜਾ ਵਧੀਆ ਸਵਾਲ ਕੀਤਾ ਤੁਸੀਂ ਕਿ ਲਗਾਤਾਰ ਆਪਣੇ ਕੁਝ ਲੋਕਾਂ ਤੋਂ, ਆਪਣੇ ਚਹੇਤਿਆਂ ਤੋਂ, ਮੈਨੂੰ ਐਂ ਦੱਸਿਓ ਕਿ ਜਦੋਂ ਅਸੀਂ ਬੈਠੇ ਸੀਗੇ ਤੇ ਇਹਦਾ ਕੋਈ High Court 'ਚ ਕੇਸ ਨਹੀਂ ਸੀ ਚੱਲਦਾ ਤੇ ਹਰਿਆਣੇ ਦੇ ਵਪਾਰੀ ਰੋਜ਼ ਕਾਂ ਕਾਂ ਕਰਦੇ ਸੀ, ਰੌਲਾ ਪਾਉਂਦੇ ਸੀ, ਸਾਡੇ ਰਾਜਪੁਰੇ ਵਾਲੇ ਵੀਰ ਵੀ ਰੌਲਾ ਪਾਉਂਦੇ ਸੀ।
ਜੀ,
ਹੁਣ ਕੀ ਹੋ ਗਿਆ, ਜਦੋਂ High Court ਨੇ ਕਲੀਅਰ ਕੱਟ ਕਹਿਤਾ ਵੀ ਇਹ ਲਿੰਕ, ਇਹ ਸੜਕ ਖੋਲੋ, ਇਹ ਬੈਰੀਕੇਡ ਖੋਲੋ, ਤਾਂ Haryana ਗਵਰਨਮੈਂਟ ਸੁਪਰੀਮ ਕੋਰਟ ਜਾਂਦੀ ਹੈ, ਇਹਦੇ ਤੇ ਸਟੇ ਕਰਾਉਣ ਵਾਸਤੇ ਜਾਂਦੀ ਹੈ। ਤਾਂ ਮੇਰਾ ਗੱਲ ਕਰਨ ਦਾ ਭਾਵ ਇਹ ਸੀਗਾ ਜਗਤਾਰ ਸਿੰਘ ਜੀ ਤੇ ਸਿੱਧੂ ਸਾਹਿਬ ਕਿ ਇਹਨਾਂ ਨੂੰ ਲੋਕਾਂ ਨੂੰ ਹੁਣ ਪਹਿਚਾਨਣ ਦੀ ਲੋੜ ਹੈ ਇਹਨਾਂ ਨੂੰ ਕਿ ਰਸਤੇ ਕਿਸਾਨਾਂ ਨੇ ਨਹੀਂ ਰੋਕੇ, ਅਸੀਂ ਤਾਂ ਸਵਾਗਤ ਕੀਤਾ ਸਗੋਂ ਕਿ ਬਹੁਤ ਵਧੀਆ ਫੈਸਲਾ ਲਿਆ ਮਾਨਯੋਗ High Court ਨੇ, ਸਾਨੂੰ ਦਿੱਲੀ ਜਾਣਾ ਅਲਾਉ ਕਰਨਗੇ।
ਜੀ,
ਤਾਂ ਉਸ ਟਾਈਮ ਦੇ ਉੱਤੇ ਸਾਡੇ ਆਮ ਰਾਹਗੀਰਾਂ ਨੂੰ, ਸਾਡੇ ਵਪਾਰੀਆਂ ਨੂੰ, ਸਾਡੇ ਇੰਡਸਟਰੀਲਿਸਟ ਵੀਰਾਂ ਨੂੰ ਹੁਣ ਲੋੜ ਆ Haryana ਗਵਰਨਮੈਂਟ ਦੇ ਖਿਲਾਫ ਇੱਕ ਵੱਡਾ ਪ੍ਰੋਟੈਸਟ ਕਰਨ ਦੀ ਹੈ, ਤਾਂ ਕਿ Haryana ਗਵਰਨਮੈਂਟ ਇਹ ਪਿੱਛੇ ਹਟੇ, ਰਸਤਾ ਖੋਲੇ, ਆਮ ਲੋਕਾਂ ਦਾ ਜਾਣਾ ਵੀ ਸੌਖਾ ਹੋਵੇ ਤੇ ਅਸੀਂ ਵੀ ਦਿੱਲੀ ਜਾ ਸਕੀਏ ਸੋ ਇਹਦੇ ਤੇ ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਕਿਸਾਨਾਂ ਨੇ ਸੜਕਾਂ ਨਹੀਂ ਰੋਕੀਆਂ ਸੀ, ਇਹ ਸੜਕਾਂ Haryana ਗਵਰਨਮੈਂਟ ਨੇ ਰੋਕੀਆਂ ਸੀ।
ਜੀ। ਹੂੰ ਬਿਲਕੁਲ। ਡੱਲੇਵਾਲ ਸਾਹਿਬ, ਇਹ ਵੀ ਅਹਿਮ ਸਵਾਲ ਹੈ ਕਿ ਦੇਖੋ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਸਰਦੀਆਂ ਲੰਘੀਆਂ, ਗਰਮੀਆਂ ਲੰਘੀਆਂ, ਹੁਣ ਬਰਸਾਤਾਂ ਵੀ ਸਿਰ ਤੇ ਜਾ ਰਹੀਆਂ, ਡਟੇ ਹੋਏ ਹੋ ਤੁਸੀਂ। ਹੁਣ ਮੈਂ ਦਰਸ਼ਕਾਂ ਲਈ ਇਹ ਸਵਾਲ ਲੈ ਰਿਹਾ ਕਿ ਮਾਮਲਾ ਇਸ ਵੇਲੇ ਕਿੱਥੇ ਖੜਾ ਹੈ, ਕਿੱਥੇ ਰੁਕੀ ਹੋਈ ਹੈ ਗੱਲ? ਕੋਈ ਗੱਲ ਕੇਂਦਰ ਵੱਲੋਂ ਕੋਈ ਪੇਸ਼ਕਸ਼ ਹੈ ਜਾਂ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਮੁੱਦੇ ਦੇ ਉੱਤੇ?
ਦੇਖੋ, ਸੀਰੀਅਸਨੈਸ ਇੰਨੀ ਕੁ ਨਜ਼ਰ ਆ ਰਹੀ ਹੈ ਸਿੱਧੂ ਸਾਹਿਬ ਕਿ ਸੁਪਰੀਮ ਕੋਰਟ ਨੇ ਪਿਛਲੀ ਹੀਅਰਿੰਗ ਦੇ ਵਿੱਚ ਇਹ ਕਿਹਾ ਕਿ ਕਿਸਾਨਾਂ ਦੇ ਵਿੱਚ ਤੇ ਸਰਕਾਰ ਦੇ ਵਿੱਚ ਜਿਹੜਾ ਟਰਸਟ ਹੈ, ਟਰਸਟ ਦੀ ਕਮੀ ਹੈ, ਵਿਸ਼ਵਾਸ ਦੀ ਕਮੀ ਹੈ।
ਜੀ
ਇਹ ਵਿਸ਼ਵਾਸ ਨੂੰ ਬਹਾਲ ਕਰਨ ਦੇ ਲਈ ਇੰਡੀਪੈਂਡੈਂਟ ਇੰਡੀਪੈਂਡੈਂਟ ਬੰਦਿਆਂ ਦੇ ਜਿਹੜੇ ਬਿਲਕੁਲ ਆਜ਼ਾਦ ਹੋਣ, ਕਿਸੇ ਦਬਾਅ ਥੱਲੇ ਨਾ ਹੋਣ, ਉਹ ਕਿਸਾਨਾਂ ਨਾਲ ਗੱਲਬਾਤ ਚਲਾਉਣ ਔਰ ਉਹ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਮੀਡੀਏਟਰ ਦਾ ਰੋਲ ਅਦਾ ਕਰਨ, ਵਿਚੋਲਗੀ ਕਰਨ। ਲੇਕਿਨ ਅੱਜ ਤੱਕ ਸਰਕਾਰ ਵੱਲੋਂ ਜਾਂ ਕਿਸੇ ਤਰੀਕੇ ਦਾ ਕੋਈ ਆਦਮੀ ਇਹਦੇ ਵਿੱਚ ਆ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਰਸਤਾ ਨਹੀਂ ਖੁੱਲਿਆ। ਸੋ ਇਹ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਹਜੇ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਸੀਰੀਅਸ ਨਹੀਂ ਹੈ। ਕਿਸਾਨ ਇਹਨੂੰ ਹੋਰ ਹਜੇ ਸਰਕਾਰ ਇਹਨੂੰ ਹਜੇ ਹੋਰ ਕਿਸਾਨਾਂ ਨੂੰ ਸਜ਼ਾ ਦੇਣਾ ਚਾਹੁੰਦੀ ਹੈ, ਹੋਰ ਨੁਕਸਾਨ ਕਰਨਾ ਚਾਹੁੰਦੀ ਹੈ। ਇਹ ਇਹ ਇਹਦੀ ਗੱਲ ਤੋਂ ਮਤਲਬ ਇਹ ਨਜ਼ਰ ਆ ਰਿਹਾ।
ਡੱਲੇਵਾਲ ਜੀ, ਜੋ ਸਰਕਾਰ ਦਾ ਰਵੱਈਆ ਇਸ ਤਰ੍ਹਾਂ ਦਾ, ਦੇਖੋ, ਇਸ ਤੋਂ ਬਾਅਦ ਸਵਾਲ ਇਹ ਬਣਦਾ ਹੈ ਕਿ ਜੋ ਸਰਕਾਰ ਇਸ ਤਰੀਕੇ ਨਾਲ ਕਰ ਰਹੀ ਹੈ ਤਾਂ ਫਿਰ ਕੀ ਜਿਹੜਾ ਅੰਦੋਲਨ ਹੈਗਾ ਉਹ ਇਸ ਤਰ੍ਹਾਂ ਹੀ ਜਾਰੀ ਰਹੇਗਾ? ਕਿਉਂਕਿ ਲੋਕਾਂ ਦਾ ਕਹਿਣਾ ਸੀਗਾ ਕਿ ਜੀ ਕੁਝ ਮਹੀਨਿਆਂ ਬਾਅਦ ਅੰਦੋਲਨ ਦਮ ਤੋੜ ਜਾਏਗਾ, ਅੱਗੇ ਲੰਬਾ ਸਮਾਂ ਅੰਦੋਲਨ ਲੜਾਈ ਲੜਨੀ। ਦਿੱਲੀ ਮੋਰਚੇ ਬਾਰੇ ਵੀ ਇਦਾਂ ਹੀ ਕਿਹਾ ਜਾਂਦਾ ਸੀ, ਕੋਈ ਨਵੀਂ ਗੱਲ ਨਹੀਂ। ਤੇ ਸ਼ੰਭੂ ਤੇ ਖਨੌਰੀ ਬਾਰਡਰ, ਕਿਉਂਕਿ ਪਹਿਲੀ ਵਾਰੀ ਇਹੋ ਜਿਹਾ ਮੌਕਾ ਮਿਲਿਆ ਦੇਸ਼ ਦੇ ਅੰਦਰ, ਇਹਦੇ ਬਾਰੇ ਵੀ ਕਿਹਾ ਗਿਆ ਕਿ ਕੁਝ ਮਹੀਨਿਆਂ ਬਾਅਦ ਆਪੋ ਆਪਣੇ ਘਰਾਂ ਨੂੰ ਚਲੇ ਜਾਣਗੇ। ਹੁਣ ਕਿਹੋ ਜਿਹੀ ਸਥਿਤੀ ਹੈ ਅੰਦੋਲਨ ਦੀ, ਕਿਹੋ ਜਿਹਾ ਮੂਡ ਹੈ ਕਿਸਾਨਾਂ ਦਾ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੀਆਂ ਸਿੱਧੂ ਸਾਹਿਬ ਸਾਡੀਆਂ ਮੰਗਾਂ ਨੇ ਨਾ, ਜਿਹੜੇ ਮਸਲੇ ਨੇ ਇਹ ਇਹੋ ਜਿਹੇ ਮਸਲੇ ਨੇ ਕਿ ਜੇਕਰ ਇਹ ਮਸਲਿਆਂ ਦਾ ਹੱਲ ਨਾ ਹੋਇਆ, ਭਾਵ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਾ ਮਿਲਿਆ, ਤਾਂ ਕਿਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਦੀ ਹੋਂਦ ਹੀ ਮਿਟਣ ਵਾਲੀ ਹੈ।
ਜੀ,
ਤੋ ਇਹ ਇਹ ਮੈਂ ਕਿਉਂ ਕਹਿ ਰਿਹਾ ਹਾਂ, ਤੁਸੀਂ ਅੰਦਾਜ਼ਾ ਲਾਓ, ਐਮਐਸਪੀ ਦਿੱਤੀ ਜਾ ਰਹੀ ਹੈ। ਐਮਐਸਪੀ ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ। ਇਹ ਉਸ ਵੇਲੇ ਤੈਅ ਹੋਇਆ ਜਦੋਂ ਦੇਸ਼ ਦੇ ਅੰਦਰ ਅਨਾਜ ਦੀ ਬਹੁਤ ਲੋੜ ਸੀ ਔਰ ਕਿਸਾਨਾਂ ਤੋਂ ਅਨਾਜ ਪੈਦਾ ਕਰਵਾਉਣਾ ਸੀ।
ਹੂੰ
ਅਨਾਜ ਜਦੋਂ ਵਿਕਦਾ ਸੀ ਕਿਸਾਨਾਂ ਦਾ, ਕਦੇ-ਕਦੇ ਰੇਟ ਫਲਕਚੁਏਟ ਕਰ ਜਾਂਦੇ ਸੀ। ਉਹ ਸਮੇਂ ਉਹਨਾਂ ਸਮਿਆਂ 'ਚ ਸਰਕਾਰ ਨੇ ਸੋਚਿਆ ਵੀ ਕਿਤੇ ਕਿਸਾਨ ਅਨਾਜ ਪੈਦਾ ਕਰਨ ਤੋਂ ਪਿੱਛੇ ਨਾ ਹਟ ਜਾਣ।
ਜੀ।
ਉਦੋਂ ਇੱਕ ਸਕੀਮ ਦਿੱਤੀ ਕਿ ਵੀ ਤੁਸੀਂ ਆਪਦੀ ਫਸਲ ਵੇਚੋ, ਅਗਰ ਤੁਹਾਨੂੰ ਲਾਹੇਵੰਦ ਭਾਅ ਨਹੀਂ ਮਿਲਦਾ, ਤੁਹਾਡੀ ਪੂਰੇ ਰੇਟ ਤੇ ਫਸਲ ਨਹੀਂ ਮਿਲਦੀ ਵਿਕਦੀ, ਤਾਂ ਭਾਈ ਘੱਟੋ ਘੱਟ ਇਸ ਰੇਟ ਤੇ ਅਸੀਂ ਖਰੀਦ ਲਿਆ ਕਰਾਂਗੇ। ਉਹਦਾ ਮਤਲਬ ਆ ਮਿਨੀਮਮ ਸਪੋਰਟ ਪ੍ਰਾਈਸ।
ਹੂੰ
ਹੁਣ ਇਹਦਾ ਸ਼ਬਦਾਂ ਤੋਂ ਹੀ ਪਤਾ ਲੱਗਦਾ, ਮਿਨੀਮਮ ਦਾ ਮਤਲਬ ਘੱਟ ਤੋਂ ਘੱਟ, ਸਪੋਰਟ ਦਾ ਮਤਲਬ ਆ ਸਹਾਰਾ ਦੇ ਕੇ ਰੱਖਣਾ।
ਜੀ।
ਘੱਟ ਤੋਂ ਘੱਟ ਸਹਾਰਾ ਦੇ ਕੇ ਰੱਖਣ ਵਾਲੀ ਕੀਮਤ ਇਹ ਦੇਵਾਂਗੇ। ਹੁਣ ਜੇ ਘੱਟ ਤੋਂ ਘੱਟ ਸਹਾਰਾ ਦੇ ਕੇ ਰੱਖਣ ਵਾਲੀ ਕੀਮਤ ਦੇਣ ਦੀ ਗੱਲ ਹੈ ਤਾਂ ਫਿਰ ਉਹ ਤਾਂ ਘੱਟੋ ਘੱਟ ਦੇ ਦੇਣ, ਉਹ ਤਾਂ ਮਿਲ ਜੇ ਕਿਸਾਨ ਨੂੰ। ਉਹਦੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਅੱਜ ਅਤੀ ਲੋੜੀਂਦਾ ਹੈ, ਬਹੁਤ ਜ਼ਰੂਰਤ ਹੈ। ਉਹ ਨਾ ਮਿਲਣ ਕਰਕੇ ਮੈਂ ਜਿਹੜਾ ਤੁਹਾਨੂੰ ਜੋ ਦੱਸਣਾ ਬਹੁਤ ਜ਼ਰੂਰੀ ਸਮਝਦਾ, ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਤੱਕ ਇੱਕ O E C D ਦੀ ਰਿਪੋਰਟ ਆਈ ਹੈ ਜੀ, ਬੜੀ ਇੰਪੋਰਟੈਂਟ ਰਿਪੋਰਟ ਹੈ।
ਜੀ।
ਉਸ ਰਿਪੋਰਟ 'ਚ ਲਿਖਿਆ ਕਿ ਕਿਸਾਨਾਂ ਨੂੰ ਐਮਐਸਪੀ ਦੇ ਮੁਤਾਬਕ ਦੇਸ਼ ਦੇ ਕਿਸਾਨਾਂ ਦੀ ਫਸਲ ਦਾ ਭਾਅ ਨਾ ਮਿਲਣ ਕਾਰਨ, ਇੰਪੋਰਟ ਤੇ ਐਕਸਪੋਰਟ ਡਿਊਟੀਆਂ ਦੇ ਵਿੱਚ ਵਾਧੇ ਘਾਟੇ ਕਰਕੇ ਸਰਕਾਰ ਨੇ ਇੱਕ ਸਾਲ 'ਚ ਚੌਦਾਂ ਲੱਖ ਕਰੋੜ ਰੁਪਏ ਦਾ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਕਰਤਾ।
ਹੂੰ
ਹੁਣ ਜੇ ਸਾਡਾ ਪਹਿਲਾਂ ਹੀ ਮਿਨੀਮਮ ਮਿਲਣਾ ਸੀ, ਉਹਦੇ ਚੋਂ ਚੌਦਾਂ ਲੱਖ ਕਰੋੜ ਦਾ ਇੱਕ ਸਾਲ 'ਚ ਭਾਰਤ ਦੇ ਕਿਸਾਨਾਂ ਦਾ ਲੁੱਟਿਆ ਗਿਆ, ਨੁਕਸਾਨਿਆ ਗਿਆ।
ਹੂੰ
ਤੇ ਇਹੀ ਕਾਰਨ ਹੈ ਕਿ ਅੱਜ ਦੇਸ਼ ਦਾ ਕਿਸਾਨ ਕਰਜ਼ੇ ਨਾਲ ਵਾਲ-ਵਾਲ ਬੰਨਿਆ ਗਿਆ ਔਰ ਅਖੀਰ ਉਹ ਸਾਡਾ ਕਿਸਾਨ ਕਰਜ਼ੇ ਨਾਲ ਵਿੰਨਿਆ ਹੋਇਆ ਖੁਦਕੁਸ਼ੀਆਂ ਕਰ ਰਿਹਾ। ਸੱਤ ਲੱਖ ਦੀ ਗਿਣਤੀ ਕੋਈ ਥੋੜੀ ਨਹੀਂ ਹੁੰਦੀ, ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰ ਚੁੱਕਿਆ ਹੈ। ਔਰ ਅਗਲੇ ਇੱਕ ਇੱਕ O E C D ਦੀ ਇੱਕ ਹੋਰ ਰਿਪੋਰਟ ਹੈ ਕਿ ਪਿਛਲੇ ਸੰਨ ਦੋ ਹਜ਼ਾਰ ਤੋਂ ਲੈ ਕੇ ਸਤਾਰਾਂ ਤੱਕ ਆਉਂਦਿਆਂ ਆਉਂਦਿਆਂ ਇਹਨਾਂ ਨੇ ਕਿਸਾਨਾਂ, ਦੇਸ਼ ਦੇ ਕਿਸਾਨਾਂ ਦਾ ਪੰਦਰਾਂ ਲੱਖ ਕਰੋੜ ਰੁਪਈਆ ਲੁੱਟਿਆ ਗਿਆ। ਇਹ ਵੀ ਇਹ ਵੀ O E C D ਦੀ ਰਿਪੋਰਟ ਹੈ। ਹੁਣ ਇਹ ਜਿਹੜੀ ਲੁੱਟ ਹੈ, ਇਹ ਘੱਟ ਤੋਂ ਘੱਟ ਮਿਲਣ ਵਾਲੇ ਦੇ ਵਿੱਚੋਂ ਵੀ ਜੇ ਲੁੱਟ ਹੋ ਜੇ ਤਾਂ ਫਿਰ ਕਰਜ਼ਾ ਹੀ ਸਿਰ ਚੜੇਗਾ, ਕਰਜ਼ਾ ਸੜੇਗਾ ਤੇ ਖੁਦਕੁਸ਼ੀਆਂ ਹੋਣਗੀਆਂ। ਤਾਂ ਸਾਡਾ ਮਤਲਬ ਇਹ ਆ ਕਿ ਕਿਸਾਨ ਨੂੰ ਜਿਉਂਦਿਆਂ ਰੱਖਣ ਲਈ, ਕਿਸਾਨ ਨੂੰ ਬਚਾ ਕੇ ਰੱਖਣ ਲਈ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਮਿਲਣਾ ਇਹ ਅਤੀ ਜ਼ਰੂਰੀ ਹੈ। ਅਗਰ ਇਹ ਨਹੀਂ ਮਿਲਦਾ ਤਾਂ ਬਹੁਤ ਛੇਤੀ ਦੋ ਹਜ਼ਾਰ ਪੈਂਤੀ ਤੱਕ, ਚਾਲੀ ਤੱਕ ਜਾਂਦਾ ਜਾਂਦਾ ਸਾਡਾ ਕਿਸਾਨ ਜਿਹੜਾ ਦੋ ਏਕੜ ਦਾ ਮਾਲਕ ਹੈ, ਜਿਹੜਾ ਤਿੰਨ ਏਕੜ ਦਾ ਮਾਲਕ ਹੈ, ਜਿਹੜਾ ਚਾਰ ਏਕੜ ਦਾ ਮਾਲਕ ਹੈ, ਇਹ ਵੀ ਰਿਪੋਰਟਾਂ ਆ ਰਹੀਆਂ ਨੇ ਕਿ ਉਹ ਜ਼ਮੀਨ ਤੋਂ ਹੱਥ ਧੋ ਬੈਠੇਗਾ। ਹੁਣ ਇਹ ਇੱਕ ਇੱਕ ਸਾਡੇ ਮੂਹਰੇ ਐਡੀ ਭਿਆਨਕ ਖੜੀ ਹੈ ਕਿ ਸਾਡਾ ਦੋ, ਤਿੰਨ, ਚਾਰ, ਪੰਜ, ਛੇ ਏਕੜ ਵਾਲਾ ਉਹ ਪੈਂਤੀ ਤੱਕ ਜਾਂਦਾ ਜਾਂਦਾ ਜ਼ਮੀਨ ਤੋਂ ਹੱਥ ਧੋ ਲੇਗਾ। ਤਾਂ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਦੀ ਗਿਣਤੀ ਕਿੰਨੀ ਹੈ ਜੀ? ਲਗਭਗ ਅੱਸੀ ਪਰਸੈਂਟ ਉਹਨਾਂ ਦੀ ਗਿਣਤੀ ਹੈ। ਉਹਨਾਂ ਨੂੰ ਬਚਾਉਣ ਲਈ ਇਹ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਲੈਣਾ ਇਹ ਅਤੀ ਜ਼ਰੂਰੀ ਹੈ। ਚਾਹੇ ਜਿੰਨੀ ਮਰਜ਼ੀ ਸਰਕਾਰ ਦੜ ਵੱਟ ਕੇ ਬੈਠੀ ਰਹੇ, ਜਿੰਨਾ ਮਰਜ਼ੀ ਸਾਡੇ ਤੇ ਤਸ਼ੱਦਦ ਕਰ ਲੇ, ਜਿੰਨੇ ਮਰਜ਼ੀ ਸਾਡੇ ਤੇ ਗੋਲੀਆਂ ਚਲਾ ਲੇ, ਇਹ ਲੜਾਈ ਓਨੀ ਦੇਰ ਤੱਕ ਜਾਰੀ ਰੱਖਣੀ ਸਾਡੀ ਲੋੜ ਆ, ਅਨਸਰ ਦੀ ਲੋੜ ਹੈ, ਇਹ ਸਾਨੂੰ ਜਾਰੀ ਰੱਖਣੀ ਪਏਗੀ ਔਰ ਇਹ ਲਏ ਬਿਨਾਂ ਅਸੀਂ ਅੰਦੋਲਨ ਸਮਾਪਤ ਨਹੀਂ ਕਰ ਸਕਦੇ। ਇਸੇ ਤਰ੍ਹਾਂ ਕਿਸਾਨ ਨੂੰ ਇਮੀਡੀਏਟਲੀ ਰਾਹਤ ਦੇਣ ਲਈ ਉਹਨੂੰ ਉਹਦਾ ਜਿਹੜਾ ਉਹਦਾ ਕਰਜ਼ ਹੈ ਉਹ ਮਾਫ ਕਰਨਾ ਅਤੀ ਜ਼ਰੂਰੀ ਹੈ, ਕਿਉਂਕਿ ਲੁੱਟਿਆ ਗਿਆ ਹੈ। ਮੈਂ ਤੁਹਾਡੇ ਸਾਹਮਣੇ ਹੁਣੇ O E C D ਦੀਆਂ ਦੋ ਰਿਪੋਰਟਾਂ ਦਾ ਜ਼ਿਕਰ ਕਰਕੇ ਹਟਿਆ ਹਾਂ।
ਹੂੰ
ਜਦੋਂ ਸਾਡਾ ਲੁੱਟਿਆ ਹੀ ਗਿਆ ਹੈ ਤਾਂ ਫਿਰ ਸੁਭਾਵਿਕ ਹੈ ਕਿ ਉਹ ਸਾਡਾ ਕਰਜ਼ੇ ਦੇ ਰੂਪ ਵਿੱਚ ਜਿਹੜਾ ਸਾਡੇ ਸਿਰ ਚੜ੍ਹਿਆ ਹੈ, ਉਹ ਸਰਕਾਰਾਂ ਦੀਆਂ ਨੀਤੀਆਂ ਕਰਕੇ ਸਾਡੇ ਸਿਰ ਚੜ੍ਹਿਆ ਹੈ, ਉਹ ਸਾਰਾ ਸਾਡਾ ਮਤਲਬ ਰਾਈਟ ਆਫ ਹੋਣਾ ਚਾਹੀਦਾ ਹੈ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹਨਾਂ ਨੂੰ ਹੱਲ ਕਰਾਉਣ ਲਈ ਇਹ ਲੜਾਈ ਨੂੰ ਅੰਜਾਮ ਤੱਕ ਲਿਜਾਣਾ ਪੈਣਾ। ਉਹਦੇ ਲਈ ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ, ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਉਹ ਵਰਲਡ 'ਚ ਬੈਠੇ ਮੇਰੇ ਭਰਾਵਾਂ ਨੂੰ ਅਪੀਲ ਕਰੂੰਗਾ ਕਿ ਇਹ ਅੰਦੋਲਨ ਉਨੀ ਦੇਰ ਤੱਕ ਜਾਰੀ ਰੱਖਣਾ ਪਏਗਾ, ਇਹਨੂੰ ਤਕੜੇ ਹੋ ਕੇ ਲੜਨਾ ਪਏਗਾ, ਨਹੀਂ ਤਾਂ ਮਤਲਬ ਸਾਡੀ ਕਿਸਾਨੀ ਬਚਣ ਦੀ ਕੋਈ ਉਮੀਦ ਨਹੀਂ ਹੈ।
ਪ੍ਰਧਾਨ ਜੀ, ਤੁਹਾਡਾ ਬਹੁਤ ਤਜਰਬਾ, ਲੰਬੇ ਸਮੇਂ ਤੋਂ ਕਿਸਾਨੀ ਅੰਦੋਲਨ ਘੋਲਾਂ ਦੀ ਅਗਵਾਈ ਕਰਦੇ ਆ ਰਹੇ ਹੋ, ਸੱਦਾ ਦੇ ਰਹੇ ਹੋ ਤੁਸੀਂ। ਮੈਂ ਜਿਹੜਾ ਸਵਾਲ ਲੈ ਰਿਹਾ ਉਹ ਇਹ ਵੀ ਹੈ ਕਿ ਵੱਖ-ਵੱਖ ਦੇਖੋ ਕਿਸਾਨ ਜਥੇਬੰਦੀਆਂ ਦੇ ਆਪਣੇ ਆਪਣੀ ਲੀਡਰਸ਼ਿਪ ਹੈ, ਆਪਣੇ ਆਪਣੀਆਂ ਜਥੇਬੰਦੀਆਂ, ਕੋਈ ਦੋ ਰਾਏ ਨਹੀਂ। ਕੀ ਤੁਸੀਂ ਇਹ ਵੀ ਸਮਝਦੇ ਹੋ ਕਿ ਜਿਹੜੀਆਂ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਕਿਸਾਨੀ ਮੁੱਦਿਆਂ ਤੇ ਕੋਈ ਮਿਨੀਮਮ ਪ੍ਰੋਗਰਾਮ ਤੇ ਇਕੱਠੀਆਂ ਹੋਣੀਆਂ ਚਾਹੀਦੀਆਂ, ਕਿ ਇਹਨਾਂ ਮੁੱਦਿਆਂ ਤੇ ਤਾਂ ਸਹਿਮਤੀ ਬਣ ਸਕਦੀ ਹੈ?
ਦੇਖੋ, ਗੱਲ ਇਹ ਹੈ ਜੀ, ਦੋ ਗੱਲਾਂ ਨੇ ਬੜੀਆਂ ਵੱਡੀਆਂ ਸਮਝਣ ਵਾਲੀਆਂ।
ਜੀ।
ਇੱਕ ਤਾਂ ਇੱਕ ਤਾਂ ਹੈਗਾ ਜੀ ਵਿਚਾਰਧਾਰਕ ਵਖਰੇਵੇਂ। ਵਿਚਾਰਧਾਰਕ ਵਖਰੇਵੇਂ ਇੱਕ ਤੋਂ ਭਾਵ ਅਸੀਂ ਚਾਹੁੰਦੇ ਹਾਂ, ਸਾਡੀ ਵਿਚਾਰਧਾਰਾ ਹੈ ਕਿ ਅਸੀਂ ਦਿੱਲੀ ਦਾ ਅੰਦੋਲਨ ਜੇ ਜਿੱਤਿਆ ਤਾਂ ਬਿਲਕੁਲ ਨਾਨ ਪੋਲੀਟੀਕਲ ਵਿਚਾਰ ਲੈ ਕੇ ਜਿੱਤਿਆ। ਕਿਸੇ ਪੋਲੀਟੀਕਲ ਬੰਦੇ ਨੂੰ ਅਸੀਂ ਸਟੇਜ ਦੇ ਨੇੜੇ ਨਹੀਂ ਆਉਣ ਦਿੱਤਾ, ਕਿਸੇ ਦੇ ਨੇੜੇ ਅਸੀਂ ਨਹੀਂ ਗਏ, ਕਿਸੇ ਦੀ ਸਟੇਜ ਤੇ ਅਸੀਂ ਨਹੀਂ ਗਏ, ਕੋਈ ਸਾਡੀ ਸਟੇਜ ਤੇ ਨਹੀਂ ਆਇਆ।
ਜੀ। ਹੂੰ
ਹੁਣ ਜੇ ਤਾਂ ਨਾਨ ਪੋਲੀਟੀਕਲ ਵਿਚਾਰਧਾਰਾ ਰਹੀ ਤਾਂ ਅਸੀਂ ਅੰਦੋਲਨ ਜਿੱਤਿਆ, ਸਰਕਾਰ ਨੂੰ ਗੋਡੀ ਟੇਕਣ ਲਈ ਮਜਬੂਰ ਕੀਤਾ ਹੈ।
ਹੂੰ ਹੂੰ
ਇਹ ਇਹਦੇ ਤੇ ਅਸੀਂ ਅੱਜ ਵੀ ਦ੍ਰਿੜ ਹੈ ਔਰ ਉਹਦੇ ਤੇ ਰਹਿਣਾ ਚਾਹੀਦਾ। ਜਿਹੜਾ ਵੀ ਕੋਈ ਵੀਰ ਇਸ ਚੌਖਟੇ 'ਚ ਆ ਕੇ ਸਾਡੇ ਅੰਦੋਲਨ ਦੀ, ਇਹਨਾਂ ਮੰਗਾਂ ਦੀ, ਇਹਦੀ ਇਹਦੀ ਮੰਗਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ। ਪਿੱਛੇ ਤੁਸੀਂ ਦੇਖਿਆ ਸਾਰੇ ਉਹਨਾਂ ਵੀਰਾਂ ਨੇ ਵੀ ਇਹਦੀ ਸਪੋਰਟ ਦੇ ਵਿੱਚ, ਜਦੋਂ ਅਸੀਂ ਸਵਾਲ ਪੁੱਛ ਰਹੇ ਸੀ bjp ਤੋਂ, ਉਹ ਵੀ ਸਵਾਲ ਪੁੱਛ ਰਹੇ ਸੀ, ਉਹਨਾਂ ਨੇ ਵੀ ਆਪਦੇ ਆਪਦੇ ਤਰੀਕੇ ਨਾਲ ਪ੍ਰੋਟੈਸਟ ਕਰਨ ਦੀ ਗੱਲ ਕੀਤੀ। ਦਿੱਲੀ ਜਾ ਕੇ ਭਾਵੇਂ ਉਹ ਇੱਕ ਦਿਨ ਹੀ ਗਏ, ਕਿਵੇਂ ਗਏ, ਤਕੜੇ ਬਗੇ ਉਹ ਜਾਇਆ, ਸਾਨੂੰ ਤਾਂ ਬਾਰਡਰ ਤੇ ਨਹੀਂ ਜਾਣ ਦਿੱਤਾ, ਇੱਥੋਂ ਗਾਂਹ ਨਹੀਂ ਟੱਪਣ ਦਿੱਤਾ। ਅਸੀਂ ਤਾਂ ਛੇ ਤਰੀਕ ਨੂੰ ਇਹ ਕਿਹਾ ਸੀਗਾ, ਛੇ ਮਾਰਚ ਨੂੰ, ਕਿ ਭਾਈ ਪੈਦਲ ਆਓ, ਭਲਾ ਦੇਖਦੇ ਹਾਂ ਸਰਕਾਰ ਕੀ ਕਰਦੀ ਹੈ।
ਜੀ।
ਯੂਪੀ ਤੋਂ ਆਉਣ ਵਾਲੇ, ਬਿਹਾਰ ਤੋਂ ਆਉਣ ਵਾਲੇ, ਸਾਡੇ ਕਰਨਾਟਕਾ ਤੋਂ ਆਉਣ ਵਾਲਿਆਂ ਨੂੰ ਨਹੀਂ ਆਉਣ ਦਿੱਤਾ, ਰੋਕ ਲਿਆ ਸਰਕਾਰ ਨੇ। ਉਹ ਖੈਰ ਸਾਡੇ ਵੀਰ ਕਰਿਆ ਏ।
ਹੂੰ ਹੂੰ
ਮੇਰਾ ਕਹਿਣ ਦਾ ਭਾਵ ਮੰਗਾਂ ਉਹੀ ਨੇ, ਉਹ ਵੀ ਕਰ ਰਹੇ ਨੇ। ਤੋ ਇਹ ਇੱਕ ਮਤਲਬ ਵਿਚਾਰਧਾਰਕ ਏਕਤਾ ਵਖਰੇਵਾਂ ਹੈ। ਦੂਜੀ ਗੱਲ ਹੈ ਕਿ ਕੁਝ ਮੰਗਾਂ ਦੇ ਨਾਲ ਵੀ ਹੋ ਸਕਦਾ ਕਿਸੇ ਨੂੰ ਐਲਰਜੀ ਹੋਵੇ, ਜਾਂ ਕਿਸੇ ਨੂੰ ਹੋ ਸਕਦਾ ਹੈ ਅੰਦੋਲਨ ਦੀ ਟਾਈਮਿੰਗ ਦੇ ਉੱਤੇ ਐਲਰਜੀ ਹੋਵੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਇਹ। ਪਰ ਫਿਰ ਵੀ ਮੈਂ ਕਹੂੰਗਾ ਕਿ ਆਪਦੇ ਆਪਦੇ ਢੰਗ ਨਾਲ ਉਹ ਸਾਰੇ ਵੀਰ, ਆਪਾਂ ਅਸੀਂ ਪੂਰਾ ਪੂਰਾ ਭਾਰਤ ਦਾ ਕਿਸਾਨ, ਕਿਸਾਨ ਜਥੇਬੰਦੀਆਂ ਇਹਦੇ ਤੇ ਲੱਗੀਆਂ ਹੋਈਆਂ ਨੇ, ਇਹਦਾ ਹੱਲ ਮਤਲਬ ਸਰਕਾਰ ਨੂੰ ਕਰਨਾ ਪਏਗਾ।
ਜੀ, ਬਹੁਤ ਵੱਡਾ ਤੁਸੀਂ ਜਿਸ ਮੁੱਦੇ ਤੇ ਹਮਾਇਤ ਦੇ ਰਹੇ ਹੋ ਕਿ ਸਮੁੱਚੀਆਂ ਕਿਸਾਨ ਜਥੇਬੰਦੀਆਂ ਦਾ ਬਹੁਤ ਸਾਰੇ ਮੁੱਦਿਆਂ ਤੇ ਵਖਰੇਵਿਆਂ ਦੇ ਬਾਵਜੂਦ ਨਿਸ਼ਾਨਾ ਸਭ ਦਾ ਸਾਂਝਾ। ਇੱਕ ਹੋਰ ਗੱਲ ਜਿਹੜੀ ਹੈਗੀ ਅਹਿਮ ਆ, ਉਹ ਵੀ Haryana ਸਰਕਾਰ ਨੇ Election ਤੋਂ ਪਹਿਲਾਂ ਐਮਐਸਪੀ ਦੇ ਮੁੱਦੇ ਦੀ ਗੱਲ ਕੀਤੀ। ਉਹਨਾਂ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ, ਅਸੀਂ ਤਾਂ ਚੌਵੀ ਫਸਲਾਂ ਤੇ ਐਮਐਸਪੀ ਦੇਤੀ ਹੈ। ਇਹ ਜਿਹੜਾ Haryana ਸਰਕਾਰ ਨੇ ਮਾਡਲ ਪੇਸ਼ ਕੀਤਾ, ਇਹਨੂੰ ਕੀ ਕਹੋਗੇ? ਉਹ ਕਹਿੰਦੇ ਅਸੀਂ ਤਾਂ ਦੇ ਚੁੱਕੇ ਹਾਂ, ਤੁਸੀਂ ਮੰਗ ਕਰਦੇ ਹੋ।
ਦੇਖੋ, ਗੱਲ ਪਤਾ ਕੀ ਹੈ, ਮੈਂ ਕਹਿੰਦਾ ਵੀ ਜੇ ਦੇ ਸਕਦੇ ਨੇ, ਦੇ ਚੁੱਕੇ ਨੇ, ਤਾਂ ਪੂਰੇ ਭਾਰਤ ਦੇ ਵਿੱਚੋਂ ਇਹਨਾਂ ਦੀ ਵਾਹ ਵਾਹ ਦੇ ਡੰਕੇ ਵੱਜ ਜਾਣਗੇ। ਯਾਰ, ਇਹਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਦੇਣ, ਇਹਨਾਂ ਦੀ ਸਰਕਾਰ ਹੈ।
ਹੂੰ
ਆਪੋਜੀਸ਼ਨ ਕੁਰਲਾ ਰਿਹਾ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ, ਉਹਦੇ ਤੇ ਕਿਉਂ ਚੁੱਪ ਧਾਈ ਬੈਠੇ ਨੇ?
ਜੀ,
ਪਹਿਲੀ ਗੱਲ ਹੈ। ਸੋ ਇਹਦੇ ਤੋਂ ਸਿੱਧ ਹੁੰਦਾ ਕਿ ਇਹ ਇੱਕ ਫਰਾਡ ਹੈ, ਹਰਿਆਣੇ ਦੇ ਲੋਕਾਂ ਨਾਲ ਇੱਕ ਧੋਖਾ ਹੈ।
ਓਕੇ।
ਅਗਲੀ ਗੱਲ ਆ, ਇਹ ਕਹਿੰਦੇ ਵੀ ਅਸੀਂ ਚੌਦਾਂ ਫਸਲਾਂ ਪਹਿਲਾਂ ਖਰੀਦ ਰਹੇ ਹਾਂ ਤੇ ਆਹ ਨੌ ਜਿਹੜੀਆਂ ਇਹ ਵੀ ਖਰੀਦਾਂਗੇ।
ਹੁਣ ਇਹਦੇ ਤੇ ਨੋਟ ਕਰਿਓ ਕਿ ਹਰਿਆਣੇ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਨੇ ਵੀ ਜੇ ਇਹੋ ਜਿਹੀਆਂ ਚੌਦਾਂ ਖਰੀਦੀਆਂ, ਜੇ ਉਹੋ ਜਿਹੀਆਂ ਹੀ ਨੌ ਖਰੀਦੀਆਂ ਜਾਣੀਆਂ, ਤਾਂ ਫਿਰ ਤਾਂ ਕਲੀਅਰ ਹੈ, ਸਪਸ਼ਟ ਨਜ਼ਰ ਆ ਰਿਹਾ ਹੈ ਕਿ ਕੁਝ ਨਹੀਂ ਹੋਣਾ।
ਜੀ
ਕਿਉਂ ਮੈਂ ਕਹਿ ਰਿਹਾ? ਹਰਿਆਣੇ ਦੇ ਅੰਦਰ ਸਰੋਂ ਤੇ ਕੈਪਿੰਗ ਹੈ, ਹਰਿਆਣੇ ਦੇ ਅੰਦਰ ਬਾਜਰੇ ਤੇ ਕੈਪਿੰਗ ਹੈ, ਹਰਿਆਣੇ ਦੇ ਅੰਦਰ ਸੂਰਜਮੁਖੀ ਤੇ ਕੈਪਿੰਗ ਹੈ। ਯਾਨੀ ਜਿਹੜੀਆਂ ਫਸਲਾਂ ਸਾਡਾ ਕਿਸਾਨ ਵੇਚਦਾ, ਜਿਹਨੂੰ ਇਹ ਕਹਿੰਦੇ ਅਸੀਂ ਖਰੀਦ ਰਹੇ ਹਾਂ, ਉਹਦੇ ਤੇ ਕੈਪਿੰਗ ਲਾ ਰੱਖੀ ਹੈ ਕਿ ਏਕੜ ਦਾ ਪੰਜ ਕੁਇੰਟਲ, ਛੇ ਕੁਇੰਟਲ, ਕਿਸੇ ਨੂੰ ਚਾਰ ਕੁਇੰਟਲ, ਵੀ ਇੰਨਾ ਖਰੀਦਾਂਗੇ, ਬਾਕੀ ਨਹੀਂ ਅਸੀਂ ਖਰੀਦਣਾ।
ਜੀ ਜੀ ਪ੍ਰਧਾਨ ਜੀ, I am sorry ਕਿ ਤੁਹਾਨੂੰ ਟੋਕਣ ਲੱਗਿਆ।
ਤੋ ਜੀ
ਦੇਖੋ, Haryana ਦੇ ਮੁੱਦੇ ਤੇ, ਪਰ ਇੱਕ ਸਵਾਲ ਮੈਂ ਪੰਜਾਬ ਬਾਰੇ ਵੀ ਲੈਣਾ ਚਾਹਾਂਗਾ, ਕਿਉਂਕਿ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ। ਪੰਜਾਬ ਨੇ ਕੁਝ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਬਿਲਕੁਲ ਵਧੀਆ ਗੱਲ ਕੀਤੀ ਹੈ। ਮੈਂ ਹੁਣ ਇਹ ਕਲੀਅਰ ਕਰ ਦਿਆਂ ਵੀ ਜਿਹੋ ਜਿਹਾ ਪੰਜਾਬ ਨੇ ਐਮਐਸਪੀ ਦੇ ਉੱਤੇ ਸਾਡੀ ਮੂੰਗੀ ਖਰੀਦ ਲਈ ਸੀ, ਜਿਹੋ ਜੀ ਮੱਕੀ ਐਮਐਸਪੀ ਦੇ ਉੱਤੇ ਸਾਡੀ ਪੰਜਾਬ ਸਰਕਾਰ ਨੇ ਖਰੀਦ ਲਈ ਸੀ, ਸਾਡੇ ਕੋਲੇ ਮਾਡਲ ਪਿਆ, ਸਾਹਮਣੇ ਪਿਆ, ਉਹੋ ਜੀ Haryana ਗਵਰਨਮੈਂਟ ਖਰੀਦ ਲੇਗੀ। ਸੋ ਕਿਸਾਨਾਂ ਦੇ ਨਾਲ ਇਹ ਇੱਕ ਧੋਖਾ ਹੋ ਰਿਹਾ ਹੈ, ਇੱਕ ਠੱਗੀ ਹੋ ਰਹੀ ਹੈ। ਮੈਂ ਹੋਰ ਗੱਲ ਦੱਸਣੀ ਚਾਹੁੰਦਾ ਤੁਹਾਨੂੰ ਕਿ ਪਿੱਛੇ ਜਦੋਂ ਸਹੁੰ ਚੁੱਕੀ ਸੀ ਇਹਨਾਂ ਨੇ ਤੇ ਸੈਸ਼ਨ ਹੋਇਆ, ਉਹ ਸੈਸ਼ਨ ਦੇ ਵਿੱਚ ਮਾਨਯੋਗ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ ਕਹਿੰਦੇ ਨੇ ਕਿ ਜੀ ਅਸੀਂ ਤਾਂ ਐਮਐਸਪੀ ਦੇ ਰਹੇ ਹਾਂ, ਅਸੀਂ ਤਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਸੀ ਟੂ ਪਲੱਸ ਪੰਜਾਹ ਨਾਲ ਫਸਲ ਦਾ ਭਾਅ ਦੇ ਰਹੇ ਹਾਂ।
ਜੀ
ਝੂਠ ਮਾਰਿਆ ਜੀ। ਇੱਕ ਪਾਸੇ ਤਾਂ ਇਹ ਕਹਿਤਾ ਪਾਰਲੀਮੈਂਟ 'ਚ ਵੀ ਅਸੀਂ ਦੇ ਰਹੇ ਹਾਂ, ਤੇ ਦੂਜੇ ਪਾਸੇ ਨੋਟ ਕਰਿਓ ਸਿੱਧੂ ਸਾਹਿਬ, ਦੋ ਹਜ਼ਾਰ ਪੰਦਰਾਂ 'ਚ ਇਸੇ ਸਰਕਾਰ ਨੇ ਇਸੇ ਸਰਕਾਰ ਨੇ ਸਾਡੀ ਸਤਿਕਾਰਯੋਗ ਸੁਪਰੀਮ ਕੋਰਟ 'ਚ ਐਫੀਡੇਵਿਟ ਦਾਇਰ ਕੀਤਾ ਹੈ, ਐਫੀਡੇਵਿਟ ਦਿੱਤਾ ਹੈ ਕਿ ਬਿਲਕੁਲ ਐਮਐਸਪੀ ਆਪਣਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਸੀ ਟੂ ਪਲੱਸ ਪੰਜਾਹ ਦੇ ਮੁਤਾਬਕ ਫਸਲ ਦਾ ਭਾਅ ਨਹੀਂ ਦਿੱਤਾ ਜਾ ਸਕਦਾ।
ਜੀ ਜੀ
ਉਹ ਕਹਿਣ ਦਾ ਭਾਵ ਆ ਵੀ ਲੋਕ ਵਿਚਾਰੇ ਭੁੱਲ ਜਾਂਦੇ ਨੇ, ਦੋ ਹਜ਼ਾਰ ਪੰਦਰਾਂ ਦੀ ਗੱਲ ਭੁੱਲ ਗਏ, ਅੱਜ ਕਹਿਤਾ ਜੀ ਅਸੀਂ ਤਾਂ ਦੇ ਰਹੇ ਹਾਂ। ਸੋ ਇਹ ਕਰਕੇ ਲਗਾਤਾਰ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਰਹੇ ਨੇ ਕਿ ਜੀ ਐਮਐਸਪੀ ਹੈ, ਐਮਐਸਪੀ ਥਾ, ਐਮਐਸਪੀ ਰਹੇਗਾ, ਲੇਕਿਨ ਹੈ ਕਿੱਥੇ?
ਧੰਨਵਾਦ। ਰਹੇਗੀ। ਜੀ ਜੀ ਪ੍ਰਧਾਨ ਜੀ, ਪ੍ਰਧਾਨ ਜੀ ਬਹੁਤ
ਸਾਡੇ ਸਾਡਾ ਤਾਂ ਰੋਣਾ ਹੀ ਇਹ ਆ ਕਿ ਜਿਹੜੀ ਐਮਐਸਪੀ ਦੀ ਗਰੰਟੀ ਦੇ ਕੇ ਸਾਡੀ ਵਿਕਤਾ ਜਾਵੇ, ਕੱਲੀ ਅਨਾਉਂਸਮੈਂਟ ਕਰਨ ਨਾਲ ਨਹੀਂ ਗੱਲ ਬਣਨੀ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ,
ਅਨਾਉਂਸਮੈਂਟ ਨਾਲ ਜੇ ਗੱਲ ਬਣਦੀ ਹੋਵੇ ਤਾਂ ਗੱਲ ਅਸੀਂ ਵੀ ਖੁਸ਼ ਹੋ ਜਾਈਏ। ਅਨਾਉਂਸਮੈਂਟ ਤਾਂ ਬਹੁਤ ਚਿਰ ਤੋਂ ਹੁੰਦੀ ਹੈ, ਲੇਕਿਨ ਵਿਕਦੀ ਨਹੀਂ।
ਬਹੁਤ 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 ਮਿਹਰਬਾਨੀ ਡੱਲੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ।
ਜੀ।
ਤੁਸੀਂ ਅੱਤ ਰੁਝੇਵਿਆਂ ਚੋਂ ਸਾਨੂੰ ਬਹੁਤ ਘੱਟ ਮੌਕੇ ਦੇ ਸੁਨੇਹੇ ਦੇ ਉੱਤੇ ਸਮਾਂ ਦਿੱਤਾ। ਬਹੁਤ ਬਹੁਤ ਆਪਣੇ ਦਰਸ਼ਕਾਂ ਵੱਲੋਂ, ਮੇਰੀ ਟੀਮ ਵੱਲੋਂ ਤੁਹਾਡਾ ਧੰਨਵਾਦ। ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਦਿੱਲੀ ਦੀਆਂ ਬਰੂਹਾਂ ਤੋਂ ਬਾਅਦ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਕੇਂਦਰ ਤੇ ਪੰਜਾਬ ਤੇ Haryana ਸਰਕਾਰਾਂ ਨੂੰ ਦਿੱਤਾ ਸੁਨੇਹਾ ਕਿ ਕਿਸਾਨ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅੰਦੋਲਨ ਤੋਂ ਪਿੱਛੇ ਨਹੀਂ ਹਟਣਗੇ। ਇਹਨਾਂ ਮੁੱਦਿਆਂ ਤੇ ਆਉਣ ਲਈ ਤੁਹਾਡੇ ਸਾਰਿਆਂ ਵੱਲੋਂ ਆਪਾਂ ਡੱਲੇਵਾਲ ਜੀ ਦੇ ਧੰਨਵਾਦੀ ਹਾਂ। ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।